ਪਰ ਸਾਡੇ ਪਿੰਡ ਦੇ ਵਿੱਚ ਤਾਂ ਸਰਪੰਚ ਉਹ ਬਣਨ ਜਾ ਰਿਹਾ ਹੈ ਜਿਹਨੂੰ ਅਸੀਂ ਨਾ ਤਾਂ ਜਾਣਦੇ ਆ, ਨਾ ਪਛਾਣਦੇ ਆ, ਨਾ ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਹੈ।
ਚੈਲੰਜ ਹੀ ਕੀਤਾ ਹੈਗਾ ਕਿ ਵੀ ਮੈਂ ਸਰਪੰਚ ਬਣੂੰਗਾ ਜਿਹੜਾ ਕੋਈ parwasi ਹੈਗਾ। ਸਭ ਤੋਂ ਮੇਨ ਪੁਆਇੰਟ ਬਣ ਗਿਆ ਅੱਜ, ਹਨਾ, ਜਿੱਥੇ ਜਮਾਂ ਹੀ ਧੱਕਾ ਹੋਇਆ। ਅੱਜ ਉਹ ਜ਼ਮੀਨ ਦੇ ਉੱਤੇ ਇਹਨਾਂ ਦੇ ਸਿਰ ਦੇ ਉੱਤੇ ਲਿਆ ਕੇ ਇੱਕ ਸਲਮ ਏਰੀਆ ਵਸਾਤਾ ਹੈ, ਉਹ ਵੀ ਬਾਹਰਲੇ ਲੋਕਾਂ ਦਾ, ਇਹ ਨਹੀਂ ਕਿ ਕੋਈ ਪੰਜਾਬੀ ਵਸਾਏ ਆ। ਹਮਲਾ ਹੋਰ ਕੀ ਹੁੰਦਾ? ਫਲਸਤੀਨ 'ਚ ਕੀ ਹੋਇਆ ਲੋਕਾਂ ਨਾਲ, ਹੋਰ ਇਹਨਾਂ ਇਲਾਕਿਆਂ 'ਚ ਕੀ ਹੋਇਆ? ਹੌਲੀ ਹੌਲੀ ਉਹ ਲੋਕ ਧੱਕਦੇ, ਆਪਾਂ ਨੂੰ ਵੀ ਇਹ ਧੱਕਿਆ ਜਾ ਰਿਹਾ ਇੱਥੋਂ ਬਾਹਰ ਨੂੰ ਕਿ ਵੀ ਅੱਜ ਪਹਿਲਾਂ ਚੰਡੀਗੜ੍ਹ ਤੇ ਕਬਜ਼ਾ ਕੀਤਾ, ਹੁਣ ਆਹ ਇਲਾਕਿਆਂ ਤੇ ਕਰੋ, ਹੌਲੀ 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 ਆਪਾਂ ਨੂੰ ਐ ਸਕੋੜਦੇ ਜਾ।
ਪਰ ਸਾਡੇ ਲੋਕ ਵੀ ਤਾਂ ਕਿਹੜਾ ਇਸ ਗੱਲ ਨੂੰ ਸਮਝ ਰਹੇ ਆ ਜੀ? ਸਾਡੇ ਲੋਕ ਵੀ ਤਾਂ ਅੱਖਾਂ ਖੁੱਲ੍ਹ ਜਾਂਦੀਆਂ ਜਦੋਂ ਨੋਟ ਦੇਖਦੇ ਅੱਗੇ। ਜੇ ਕੋਈ ਕਹਿੰਦਾ ਵੀ ਲਓ ਜੀ ਚੱਕੋ ਇੰਨੇ ਪੈਸੇ ਤੇ ਮੈਨੂੰ ਆ ਜ਼ਮੀਨ ਦੇ ਦਿਓ, ਫਿਰ ਕੋਈ ਵੀ ਨਹੀਂ ਦੇਖਦਾ ਵੀ ਇੱਥੇ ਵਸੂਗਾ ਕੌਣ, ਰਹੂਗਾ ਕੌਣ, ਸਾਡੀ ਸੁਰੱਖਿਆ ਦਾ ਕੀ ਹੈ, ਸਾਡੀ ਨਿੱਜਤਾ ਦਾ ਕੀ ਹੈ, ਕੋਈ ਨਹੀਂ ਦੇਖਦਾ ਜੀ। ਅਸੀਂ ਸਿਆਣੇ ਹੈਗੇ ਆ ਉਹਨੇ ਪੰਜਾਬੀ।
ਹੁਣ ਅੱਜ ਚੁਣਿਆ ਨੁਮਾਇੰਦਾ ਇਹਨਾਂ ਨੂੰ ਕਹਿੰਦਾ ਵੀ ਵੋਟਾਂ ਬਣ ਗਈਆਂ, ਵੀ ਫੇਰ ਕੀ ਹੋ ਗਿਆ, ਹਨਾ, ਇੱਕ ਵਾਰੀ ਬਣ ਹੀ ਗਈਆਂ ਯਾਰ, ਹੁਣ ਕੀ ਕਰੀਏ? ਤੇ ਵੀ ਇਹ ਰੋਕਣੀਆਂ ਕਿਹਨੇ ਸੀ? ਇਹਨਾਂ ਨੇ ਰੋਕਣੀਆਂ ਸੀ ਜਾ ਕੇ, ਉਹਨਾਂ ਨੇ ਰੋਕਣੀਆਂ ਸੀ ਜਿਨ੍ਹਾਂ ਨੇ ਬਣਵਾਈਆਂ। ਜਿਵੇਂ ਆਪਾਂ ਕਹਿੰਦੇ ਆ ਵੀ ਆਪਦੀ ਸਿਆਸਤ ਖੜੀ ਕਰਨੀ ਪਊ ਸਾਨੂੰ, ਤੁਹਾਨੂੰ ਆਪਦੇ ਪਿੰਡ ਦੀ ਨੌਜਵਾਨਾਂ ਨੂੰ ਤਕੜਾ ਹੋਣਾ ਪਊ, ਠੱਲ ਪਾਉਣੀ ਪਊ ਇਹ ਚੀਜ਼ ਨੂੰ। ਗਲਤੀ ਆਪਣੀ ਵੀ ਸਾਰਿਆਂ ਦੀ ਇਹ ਆ ਕਿ ਆਪਾਂ ਇੰਨੇ ਸਾਲ ਵੇਸਲੇ ਟਪਾ ਤੇ, ਹਨਾ।
ਹਮਲਾ ਫਿਰ ਇਹ ਸ਼ੁਰੂਆਤ ਆ ਹਮਲੇ ਦੀ। ਇਹ ਹਮਲੇ ਦਾ ਏਰੀਆ ਕਿੱਡਾ ਵੱਡਾ ਹੋਊਗਾ, ਕਿੱਥੇ ਤੱਕ ਜਾਊਗਾ ਇਹ ਹਮਲਾ?
ਜਦੋਂ ਉਹਨੂੰ ਕੌਮਾਂਤਰੀ ਜੀਓਪੋਲਿਟਿਕਸ ਦੇ ਹਿਸਾਬ ਨਾਲ ਡਿਸਕਸ ਕਰਦੇ ਆ ਤਾਂ ਕਹਿੰਦੇ ਵੀ ਇੱਧਰੋਂ ਲੋਕ ਇੱਧਰ ਆ ਗਏ ਤਾਂ ਹਮਲਾ ਹੋ ਜੂ। ਹਮਲਾ ਹੋਰ ਹੁੰਦਾ ਕੀ ਆ? ਹਮਲਾ ਇਹ ਹੁੰਦਾ ਨਾ ਵੀ ਆ ਕੇ ਬਹਿ ਜਾਓ ਤੇ ਅਗਲੇ ਦੀ ਚੀਜ਼ ਖੋਹ ਲਓ। ਆਹ ਖੁਸੀ ਆ ਆਪਣੀ ਚੀਜ਼।
ਕੀਤੀ ਉਹਨਾਂ ਤੇ ਤਰਸ ਕੀਤਾ ਹੈ ਵੀ ਉੱਥੇ ਝੁੱਗੀਆਂ 'ਚ ਰੁਲਦੇ ਸੀ, ਅਸੀਂ ਉਹਨਾਂ ਨੂੰ ਥਾਂ ਦੇ ਦਿੱਤੀ ਜੀ, ਉਹ ਤਾਂ ਇਹ ਪੱਖ ਰੱਖ ਦੇਣਗੇ ਆਪਣਾ।
ਬਾਈ ਜਿਹਨੇ ਫਿਰ ਦਇਆ ਕੀਤੀ ਆ ਨਾ, ਉਹ ਆਪਦੇ ਵਾਲੇ ਘਰ ਚੋਂ ਵੀ ਇੱਕ ਦੋ ਚਾਰ ਇਹਨਾਂ ਨੂੰ ਪਾ ਦੇ, ਵੰਡ ਕੇ ਦੇ ਦੇ, ਠੀਕ ਆ ਨਾ। ਆਪ ਵੀ ਤਾਂ ਜਿਹੜੇ ਘਰ 'ਚ ਰਹਿੰਦਾ ਆਪਦੀ ਆਪਦੀ ਜੱਦੀ ਜਾਇਦਾਦ ਵੀ ਆ, ਦਇਆ ਫਿਰ ਆਪਦੇ ਘਰੋਂ ਸ਼ੁਰੂ ਕਰੇ, ਇਹਨਾਂ ਦੇ ਘਰੋਂ ਕਿਉਂ ਸ਼ੁਰੂ ਕੀਤੀ ਆ ਦਇਆ?
ਪੰਜਾਬ ਦੇ ਲੋਕਾਂ ਦਾ ਹਾਲ ਵੀ ਇਦਾਂ ਦਾ ਹੋ ਗਿਆ ਵੀ ਇਹਨਾਂ ਦੇ ਨਾਲ ਤੁਹਾਨੂੰ ਲੱਗਦਾ ਵੀ ਖੜਨਗੇ ਲੋਕ, ਸ਼ਾਇਦ ਉੱਧਰ ਜ਼ਿਆਦਾ ਖੜੇ ਮਿਲ ਜਾਣ, ਵੀ ਅਸੀਂ ਆਪਣੇ ਨਾਲ ਖੜਨਾ ਵੀ ਛੱਡਤਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਲ ਮਾਹੌਲ ਇਸ ਸਮੇਂ ਗਰਮਾਇਆ ਹੋਇਆ। ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਧੜੇਬਾਜ਼ੀ ਹੈ, ਇੱਕ ਦੂਜੇ ਦੀ ਲੱਤਾਂ ਖਿੱਚੀਆਂ ਜਾ ਰਹੀਆਂ, ਕਿਤੇ ਸਰਬਸੰਮਤੀਆਂ ਹੋ ਰਹੀਆਂ, ਬਹੁਤ ਕੁਝ ਹੋ ਰਿਹਾ। ਪਰ ਪੰਜਾਬ ਦਾ ਇੱਕ ਪਿੰਡ ਹੈ ਮੋਹਾਲੀ ਦਾ ਜਗਤਪੁਰ, ਜਿੱਥੇ ਲੋਕ ਕਹਿ ਰਹੇ ਹੈ ਕਿ ਕਿਤੇ ਜੇਕਰ ਪਿੰਡ ਦੇ ਵਿੱਚ ਕੋਈ ਲੜ ਰਿਹਾ ਇੱਕ ਦੂਜੇ ਨਾਲ, ਇੱਕ ਦੂਜੇ ਨੂੰ ਜਾਣਦਾ ਤਾਂ ਹੈ, ਪਰ ਸਾਡੇ ਪਿੰਡ ਦੇ ਵਿੱਚ ਤਾਂ ਸਰਪੰਚ ਉਹ ਬਣਨ ਜਾ ਰਿਹਾ ਜਿਹਨੂੰ ਅਸੀਂ ਨਾ ਤਾਂ ਜਾਣਦੇ ਹਾਂ, ਨਾ ਪਛਾਣਦੇ ਹਾਂ, ਨਾ ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਹੈ। ਇਹ ਕਿੱਦਾਂ ਹੋਣ ਜਾ ਰਿਹਾ, ਉਹ ਗੱਲਬਾਤ ਕਰਦੇ ਹਾਂ। ਸਾਡੇ ਨਾਲ ਪਿੰਡ ਦੇ ਵਿੱਚ ajaypal brar ਜੀ ਮੌਜੂਦ ਹੈ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਸ ਪਿੰਡ ਦੇ ਵਿੱਚ ਆਏ ਹੋ? ਪਿੰਡਾਂ ਦੇ ਵਿੱਚ ਆਪਸੀ ਖਹਿਬਾਜੀ ਤਾਂ ਸਾਰੇ ਪੰਜਾਬ 'ਚ ਚੱਲ ਰਹੀ ਹੈ ਜੀ, ਕਿਤੇ ਸੰਮਤੀਆਂ ਵੀ, ਕਿਤੇ ਪਿਆਰ ਵੀ, ਕਿਤੇ ਨਫ਼ਰਤ, ਸਭ ਕੁਝ ਚੱਲ ਰਿਹਾ। ਇਹ ਕਹਿੰਦੇ ਸਾਡਾ ਤਾਂ ਕੋਈ ਲੇਗਾ ਦੇਗਾ ਹੀ ਹੈ ਨਹੀਂ, ਸਾਡੇ ਸਿਰ ਤੇ ਉਹ ਸਰਪੰਚ ਬਹਿ ਚੱਲਿਆ। ਕੀ ਹੋਣ ਜਾ ਰਿਹਾ ਜੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਆ ਜੀ ਕਿ ਤਕਰੀਬਨ ਹੁਣ ਆਪਣੇ ਜਿਹੜਾ ਉੱਤਰੀ ਪੰਜਾਬ ਹੈਗਾ, ਪਹਿਲਾਂ ਇਹ ਲੁਧਿਆਣੇ ਤੱਕ ਹੀ ਪ੍ਰੋਬਲਮ ਸੀਗੀ ਕੁਛ ਏਰੀਆ, ਜਿਵੇਂ ਗਿਆਸਪੁਰਾ ਜਾਂ ਉਸ ਇਲਾਕੇ 'ਚ, ਸਾਹਨੇਵਾਲ 'ਚ ਸੀਗੀ, ਤੇ ਉੱਥੇ ਵੀ ਹੁਣ ਜਿਵੇਂ ਹੰਬੜਾਂ 'ਚ ਉਹਨੇ ਚੈਲੰਜ ਹੀ ਕੀਤਾ ਹੈਗਾ ਕਿ ਵੀ ਮੈਂ ਸਰਪੰਚ ਬਣੂੰਗਾ ਜਿਹੜਾ ਕੋਈ parwasi ਹੈਗਾ। ਹੁਣ ਇਹ ਫੈਲਦੀ ਜਾ ਰਹੀ ਆ, ਆਪਾਂ ਜਿਵੇਂ ਬਲਾਚੌਰ ਦੇ ਆਸ-ਪਾਸ ਵੀ ਇਹ ਦਿੱਕਤ ਆ, ਇੱਥੇ ਵੀ ਆ। ਤੇ ਆਹ ਸਮਝ ਲਓ ਇੱਕ ਆਪਣਾ ਇਹ ਕਹਿ ਲਓ ਕਿ ਵੀ ਇਹ ਸਭ ਤੋਂ ਮੇਨ ਪੁਆਇੰਟ ਬਣ ਗਿਆ ਅੱਜ, ਹਨਾ, ਜਿੱਥੇ ਜਮਾਂ ਹੀ ਧੱਕਾ ਹੋਇਆ। ਬਾਕੀ ਥਾਵਾਂ ਤੇ ਤਾਂ ਕਿਤੇ ਨਾ ਕਿਤੇ ਅਗਲੇ ਨੇ ਵਸਾਏ ਜਾਂ ਘਰ ਬਣਾਏ ਜਾਂ ਕੁਛ ਕੀਤੇ, ਇਹਨਾਂ ਦੀ ਤਾਂ ਥਾਂ ਲਈ ਗਈ ਅਰਬਨ ਸੁਸਾਇਟੀ ਕਹਿ ਕੇ, ਮੇਰਾ ਕਹਿੰਦਾ ਅਰਬਨ ਡਿਵੈਲਪਮੈਂਟ ਕਹਿ ਕੇ। ਬੁਨਿਆਦੀ ਤੌਰ ਤੇ ਤਾਂ ਗੱਲ ਇਹ ਬਣਦੀ ਹੈ ਕਿ ਜਦੋਂ ਤੁਸੀਂ ਅਰਬਨ ਕਾਲੋਨੀ ਇੱਥੇ ਨਹੀਂ ਕੱਟੀ ਜਾਂ ਸੈਕਟਰ ਨਹੀਂ ਕੱਟਿਆ, ਤੇ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਮੀਨ ਦਿਓ, ਕਾਨੂੰਨ ਇਹ ਕਹਿੰਦਾ ਜੀ, ਠੀਕ ਹੈ ਨਾ, ਕਿ ਜੇ ਕਿਸਾਨ ਦੀ ਜ਼ਮੀਨ ਲੈਂਦੇ ਹੋ ਤੁਸੀਂ, ਉਹਨੂੰ ਨਹੀਂ ਵਰਤਦੇ, ਕੱਲ੍ਹ ਨੂੰ ਦਸ਼ਮੇਸ਼ ਕਨਾਲ ਵਾਸਤੇ ਤੁਸੀਂ ਨਹੀਂ ਵਰਤੀ, ਤਾਂ ਕਿਸਾਨ ਨੂੰ ਵਾਪਸ ਕਰੋ, ਠੀਕ ਆ। ਉਹਦਾ ਮੁੱਲ ਵੀ ਨਹੀਂ ਲਿਆ ਜਾ ਸਕਦਾ, ਉਹਨੂੰ ਉਵੇਂ ਵਾਪਸ ਕਰਨੀ ਚਾਹੀਦੀ ਆ। ਹੈ ਅੱਜ ਉਹ ਜ਼ਮੀਨ ਦੇ ਉੱਤੇ ਇਹਨਾਂ ਦੇ ਸਿਰ ਦੇ ਉੱਤੇ ਲਿਆ ਕੇ ਇੱਕ ਸਲਮ ਏਰੀਆ ਵਸਾਤਾ ਹੈ, ਉਹ ਵੀ ਬਾਹਰਲੇ ਲੋਕਾਂ ਦਾ, ਇਹ ਨਹੀਂ ਕਿ ਕੋਈ punjabi ਵਸਾਏ ਆ। ਵੇਖੋ, ਇਹ ਇਕੱਲੀ ਕੋਈ ਵੋਟਾਂ ਦਾ ਮਸਲਾ ਨਹੀਂਗਾ, ਇਹਦੇ ਵੀ ਵੱਡਾ ਮਸਲਾ ਹੈ ਕਿ ਇਹਨਾਂ ਦੇ ਪਰਿਵਾਰ ਇੱਥੇ ਰਹਿੰਦੇ ਆ, ਸਾਰਾ ਕੁਝ ਰਹਿੰਦਾ। ਇਹ ਕਰੋੜਾਂ ਰੁਪਏ ਦੀ ਜਾਇਦਾਦ ਆ ਜਿਹੜੀ ਸੱਤਿਆਨਾਸ਼ ਕਰਤੀ ਇਹਨਾਂ ਨੇ। ਨਹੀਂ ਤਾਂ ਜੇ ਇਹ ਜਗ੍ਹਾ ਸਾਫ਼ ਸੁਥਰੀ ਹੋਵੇ, ਸੋਹਣਾ ਇਲਾਕਾ ਹੋਵੇ, ਤਾਂ ਆਹ ਪਿੰਡਾਂ ਦਾ ਮੁੱਲ ਹੋਰ ਡਿਫਰੈਂਟ ਹੋਣਾ ਸੀਗਾ ਨਾ। ਇੱਥੇ ਸਲਮ ਏਰੀਆ ਵਸਾਤਾ, ਪਹਿਲੀ ਗੱਲ ਤਾਂ ਇਹੀ ਗਲਤੀ ਆ ਆਪਦੇ ਆਪ 'ਚ। ਫਿਰ ਇਹ ਕੋਈ ਇਹ ਨਹੀਂ ਕਿ ਵੀ ਇਹਨਾਂ ਨੂੰ ਕੋਈ ਰੇਟ ਦੇ ਕੇ ਵਸਾਇਆ ਜਾਂ ਕੋਈ ਇਹ ਆ ਕਿ ਵੀ ਇਹ ਲੀਗਲ ਵਸੇ ਵੇ ਆ। ਇਹ ਪਹਿਲਾਂ ਕਿਤੇ ਹੋਰ ਕਾਬਜ ਸੀ, ਉਹ ਜਗ੍ਹਾ ਨੂੰ ਸੁੰਦਰ ਕਰਨ ਵਾਸਤੇ ਇਹਨਾਂ ਦੀ ਖਰਾਬ ਕਰਤੀ, ਹਨਾ, ਚੱਕ ਕੇ ਇੱਥੇ ਵਸਾਤੇ। ਹਮਲਾ ਇਹ ਹਮਲਾ ਹੈ, ਮਤਲਬ ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਪ੍ਰਵਾਸ ਆ ਜਾਂ ਕੁਛ ਆ ਨਾ। ਹਮਲਾ ਹੋਰ ਕੀ ਹੁੰਦਾ? ਫਲਸਤੀਨ 'ਚ ਕੀ ਹੋਇਆ ਲੋਕਾਂ ਨਾਲ, ਹੋਰ ਇਹਨਾਂ ਇਲਾਕਿਆਂ 'ਚ ਕੀ ਹੋਇਆ? ਹੌਲੀ ਹੌਲੀ ਉਹ ਲੋਕ ਧੱਕਦੇ, ਆਪਾਂ ਨੂੰ ਵੀ ਇਹ ਧੱਕਿਆ ਜਾ ਰਿਹਾ ਇੱਥੋਂ ਬਾਹਰ ਨੂੰ ਕਿ ਵੀ ਅੱਜ ਪਹਿਲਾਂ ਚੰਡੀਗੜ੍ਹ ਤੇ ਕਬਜ਼ਾ ਕੀਤਾ, ਹੁਣ ਆਹ ਇਲਾਕਿਆਂ ਤੇ ਕਰੋ, ਹੌਲੀ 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 ਆਪਾਂ ਨੂੰ ਐ ਸਕੋੜਦੇ ਜਾਣਗੇ।
ਪਰ ਸਾਡੇ ਲੋਕ ਵੀ ਤਾਂ ਕਿਹੜਾ ਇਸ ਗੱਲ ਨੂੰ ਸਮਝ ਰਹੇ ਆ ਜੀ? ਸਾਡੇ ਲੋਕ ਵੀ ਤਾਂ ਅੱਖਾਂ ਖੁੱਲ੍ਹ ਜਾਂਦੀਆਂ ਜਦੋਂ ਨੋਟ ਦੇਖਦੇ ਅੱਗੇ। ਜੇ ਕੋਈ ਕਹਿੰਦਾ ਵੀ ਲਓ ਜੀ ਚੱਕੋ ਇੰਨੇ ਪੈਸੇ ਤੇ ਮੈਨੂੰ ਆ ਜ਼ਮੀਨ ਦੇ ਦਿਓ, ਫਿਰ ਕੋਈ ਵੀ ਨਹੀਂ ਦੇਖਦਾ ਵੀ ਇੱਥੇ ਵਸੂਗਾ ਕੌਣ, ਰਹੂਗਾ ਕੌਣ, ਸਾਡੀ ਸੁਰੱਖਿਆ ਦਾ ਕੀ ਹੈ, ਸਾਡੀ ਨਿੱਜਤਾ ਦਾ ਕੀ ਹੈ, ਕੋਈ ਨਹੀਂ ਦੇਖਦਾ ਜੀ। ਅਸੀਂ ਸਿਆਣੇ ਹੈਗੇ ਆ ਉਹਨੇ punjabi, ਜਿਹੜੀ ਚੀਜ਼ਾਂ ਚੱਲ ਰਹੀਆਂ ਉਹਦੇ ਪ੍ਰਤੀ।
ਇਹ ਨਾ ਆਮ ਲੋਕਾਂ ਨੇ, ਇਹਨਾਂ ਨੇ ਨਹੀਂ ਇਹ ਗੱਲ ਵੇਖਣੀ ਹੈ ਨਾ, ਇਹ ਤਾਂ ਚੁਣੇ ਹੋਏ ਨੁਮਾਇੰਦਿਆਂ ਨੇ ਵੇਖਣੀ ਹੈ ਕਿ ਅਸੀਂ ਨੀਤੀ ਕਿਹੜੀ ਤੇ ਲੜਨਾ, ਠੀਕ ਹੈ ਨਾ, ਅਸੀਂ ਕਿਵੇਂ ਕਿਹਨੂੰ ਵਸਣ ਦੇਣਾ, ਕਿਹਨੂੰ ਨਹੀਂ ਵਸਣਾ। ਜੇ ਪਲੈਨਡ ਕਾਲੋਨੀ ਕੋਈ ਵਸ ਰਹੀ ਆ, ਉਹਦੇ ਵਿੱਚ ਕੌਣ ਆ ਕੇ ਵਸ ਰਿਹਾ ਉਹ ਵੱਖਰੀ ਗੱਲ ਆ। ਤੁਸੀਂ ਐ ਐਡੀ ਵੱਡੀ ਲੇਬਰ ਲਿਆ ਕੇ ਇੱਥੇ ਸਿੱਟ ਦੋਗੇ ਤੇ ਉਹ ਇੱਥੋਂ ਦੇ ਵਸਨੀਕ ਬਣ ਜਾਣ, ਜਾਂ ਲੈ ਕੇ ਵੀ ਕੁਝ ਨਹੀਂ ਆ ਰਿਹਾ ਨਾਲ, ਠੀਕ ਆ, ਉਹਨੂੰ ਇਲੀਗਲ ਜਗ੍ਹਾ ਦੇ ਦੋਗੇ, ਉਹ ਧੱਕੇ ਨਾਲ ਕਾਬਜ ਹੋ ਜੂ। ਇਹ ਰੋਕਣਾ ਕੀ ਨੇ? ਇਹਨਾਂ ਨੇ ਤਾਂ ਨਹੀਂ ਰੋਕਣਾ ਨਾ। ਇਹਨਾਂ ਨੇ ਵੋਟਾਂ ਪਾਈਆਂ, ਨੁਮਾਇੰਦੇ ਚੁਣੇ ਆ 25-30 ਸਾਲਾਂ ਤੋਂ ਅੱਡ ਅੱਡ ਲੋਕ, ਰੋਕਣਾ ਉਹਨਾਂ ਨੇ ਸੀਗਾ ਕਿ ਭਾਈ ਤੁਹਾਡੀ ਸੁਰੱਖਿਆ ਅਸੀਂ ਕਰਨੀ ਆ, ਤੁਹਾਡੀ ਜਾਇਦਾਦ, ਜ਼ਮੀਨ, ਹਰ ਚੀਜ਼ ਦੇ ਵਾਲੀ ਵਾਰਸ ਅਸੀਂ ਆ। ਹੁਣ ਆਪਾਂ ਕਹੀਏ ਜੀ ਵੀ ਫਲਾਣੇ ਨੂੰ ਜੀ ਜ਼ਮੀਨ ਦਾ ਮੁੱਲ ਮਿਲ ਰਿਹਾ, ਉਹ ਰੋਕੇ, ਉਹ ਕਿਵੇਂ ਰੋਕੂਗਾ ਵੀ? ਉਹ ਤਾਂ ਇੱਕ ਸਦੀਆਂ ਤੋਂ ਉੱਥੇ ਬੈਠਾ, ਉਹਦੀ ਚੀਜ਼ ਆ, ਉਹਨੂੰ ਉਹਦਾ ਹੱਕ ਆ ਉਹਦਾ, ਕੋਈ ਵੀ ਜੇ ਕੋਈ ਮਿਲਦਾ, ਉਹ ਤਾਂ ਇਹ ਕਹਿ ਸਕਦੇ ਹਾਂ ਆਪਾਂ ਕਿ ਬਾਈ ਹਾਂ ਤੂੰ ਇੱਥੋਂ ਲੈਣਾ ਤਾਂ ਅੱਗੇ ਜਾ ਕੇ ਜ਼ਮੀਨ 'ਚ ਖੇਤੀਬਾੜੀ 'ਚ ਰਹਿ ਜਾ, ਹਨਾ। ਇਹ ਆਪਾਂ ਇੱਕ ਮੋਰਲ ਪ੍ਰੈਸ਼ਰ ਪਾ ਸਕਦੇ ਹਾਂ ਉਹਦੇ ਤੇ। ਪਰ ਇਹ ਕੰਮ ਜਿਹੜੀ ਨੀਤੀ ਘੜਨੀ ਆ, ਨੀਤੀ ਨੂੰ ਲਾਗੂ ਕਰਨਾ, ਉਹ ਤਾਂ ਨੀਤੀ ਘਾੜਿਆਂ ਦਾ ਤੇ ਆਪਣੇ ਚੁਣੇ ਨੁਮਾਇੰਦਿਆਂ ਦਾ ਕੰਮ ਆ। ਹੁਣ ਅੱਜ ਚੁਣਿਆ ਨੁਮਾਇੰਦਾ ਇਹਨਾਂ ਨੂੰ ਕਹਿੰਦਾ ਵੀ ਵੋਟਾਂ ਬਣ ਗਈਆਂ, ਵੀ ਫੇਰ ਕੀ ਹੋ ਗਿਆ ਹਨਾ, ਇੱਕ ਵਾਰੀ ਬਣ ਹੀ ਗਈਆਂ ਯਾਰ, ਹੁਣ ਕੀ ਕਰੀਏ। ਤੇ ਵੀ ਇਹ ਰੋਕਣੀਆਂ ਕਿਹਨੇ ਸੀ? ਇਹਨਾਂ ਨੇ ਰੋਕਣੀਆਂ ਸੀ ਜਾ ਕੇ, ਉਹਨਾਂ ਨੇ ਰੋਕਣੀਆਂ ਸੀ ਜਿਨ੍ਹਾਂ ਨੇ ਬਣਵਾਈਆਂ, ਠੀਕ ਹੈ ਨਾ। ਉਹਨਾਂ ਨੇ ਦੱਸਣਾ ਸੀ ਵੀ ਇੱਕ ਇੱਕ ਇਹ ਵਾਰਡਾਂ 'ਚ ਕਿਵੇਂ ਧੱਕਦੇ। ਇਹ ਤਾਂ ਕਲੀਅਰ ਆ ਨਾ ਕਿ ਇਲੀਗਲ ਵੋਟ ਬਣੀ ਆ। ਮਸਲਾ ਤੇ ਇਹ ਹੈ ਕਿ ਵੀ ਇਹ ਕੇਸ ਵਿਜੀਲੈਂਸ ਨਾਲ ਇਨਕੁਆਇਰ ਹੋਣਾ ਚਾਹੀਦਾ, ਨਾ ਕਿ ਇਹ ਤੇ ਵੋਟਾਂ ਪੈਣੀਆਂ ਚਾਹੀਦੀਆਂ। ਇਹ ਪਤਾ ਕਰਨਾ ਚਾਹੀਦਾ ਵੀ ਕਿਹਨੇ ਬਣਵਾਈਆਂ, ਕਿਉਂ ਵਾਰਡਾਂ 'ਚ ਬਣ ਗਈਆਂ ਵੋਟਾਂ। ਇਹਦਾ ਤਾਂ ਪੁਲਿਸ ਕੇਸ ਦਰਜ ਹੋਵੇ, ਪਹਿਲਾਂ ਸਜ਼ਾ ਮਿਲੇ ਉਸ ਗੱਲ ਦੀ। ਦੂਜੀ ਗੱਲ, ਆਪਣੇ ਵੀ ਜਿਹੜੇ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਇਹ ਚਾਹੀਦਾ ਕਿ ਵੀ ਤੁਸੀਂ ਜਿਵੇਂ ਆਪਾਂ ਕਹਿੰਦੇ ਆ ਵੀ ਆਪਦੀ ਸਿਆਸਤ ਖੜੀ ਕਰਨੀ ਪਊ ਸਾਨੂੰ, ਤੁਹਾਨੂੰ ਆਪਦੇ ਪਿੰਡ ਦੀ ਨੌਜਵਾਨਾਂ ਨੂੰ ਤਕੜਾ ਹੋਣਾ ਪਊ, ਠੱਲ ਪਾਉਣੀ ਪਊ ਇਹ ਜੀ ਚੀਜ਼ ਨੂੰ। ਜਿੱਥੇ ਇੰਚ ਵੀ ਹਿੱਲਦਾ ਉੱਥੇ ਉਸੇ ਟਾਈਮ ਰੌਲਾ ਪਾਉਣਾ ਪਊ। ਗਲਤੀ ਆਪਣੀ ਵੀ ਸਾਰਿਆਂ ਦੀ ਇਹ ਆ ਕਿ ਆਪਾਂ ਇੰਨੇ ਸਾਲ ਵੇਸਲੇ ਟਪਾ ਤੇ ਹਨਾ। ਬੰਦਾ ਆਵੇ, ਰੁਜ਼ਗਾਰ ਕਰੇ। ਆਪਣੇ ਮੁੰਡੇ ਜਾਂਦੇ ਆ ਦੁਬਈ, ਕਤਰ, ਉਹਨਾਂ ਨੂੰ ਕੀ ਉੱਥੇ ਪਲਾਟ ਮਿਲ ਜਾਂਦੇ ਆ? ਨਹੀਂ, ਕਬਜ਼ਾ ਨਹੀਂ ਨਾ ਕਰਦੇ, ਇੰਚ ਥਾਂ ਤੇ ਨਹੀਂ ਅਗਲੇ ਬਹਿਣ ਦਿੰਦੇ, ਪੈਸੇ ਲੈ ਕੇ ਨਹੀਂ ਆਪਾਂ ਲੈ ਸਕਦੇ ਉੱਥੇ। ਤੇ ਆਹ ਤਾਂ ਆ ਕੇ ਬੈਠੇ ਜਾਂਦੇ ਆ। ਤੇ ਇਹ ਆ ਕਿ ਵੀ ਹਾਂ, ਆਓ ਇੱਥੇ ਰੁਜ਼ਗਾਰ ਕਰੋ, ਕੰਸਟਰਕਸ਼ਨ 'ਚ ਲੱਗੋ, ਕੁਛ ਲੱਗੋ, ਪਰ ਵੋਟ ਦਾ ਅਧਿਕਾਰ ਨਹੀਂ parwasi ਨੂੰ ਮਿਲਣਾ ਚਾਹੀਦਾ।
ਤੁਸੀਂ ਕਹਿੰਦੇ ਹੋ ਹਮਲਾ ਹੈ, ਹਮਲਾ ਫਿਰ ਇਹ ਸ਼ੁਰੂਆਤ ਆ ਹਮਲੇ ਦੀ। ਇਹ ਹਮਲੇ ਦਾ ਏਰੀਆ ਕਿੱਡਾ ਵੱਡਾ ਹੋਊਗਾ, ਕਿੱਥੇ ਤੱਕ ਜਾਊਗਾ ਇਹ ਹਮਲਾ, ਕੀ ਕੀ ਤੁਹਾਨੂੰ ਲੱਗਦਾ ਇਹਦੇ ਵਿੱਚ?
ਸ਼ੁਰੂਆਤ ਤਾਂ ਨਹੀਂ ਕਹਿੰਦੇ। ਇੱਕ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਨ ਦਿੰਦਾ ਕਿ ਆਸਟ੍ਰੇਲੀਆ ਨੇ ਇੰਡੋਨੇਸ਼ੀਆ ਵਾਲੇ ਬਾਰਡਰ ਤੇ ਬਹੁਤ ਜ਼ਿਆਦਾ ਰੋਕ ਰੱਖਦੇ, ਕਿਉਂਕਿ ਇੰਡੋਨੇਸ਼ੀਆ ਦੀ ਆਬਾਦੀ ਬਹੁਤ ਜ਼ਿਆਦਾ ਹੈ, ਆਸਟ੍ਰੇਲੀਆ ਦੀ ਆਬਾਦੀ ਬਹੁਤ ਘੱਟ ਆ। ਉਹ ਕਹਿੰਦੇ ਵੀ ਜੇ ਜਦੋਂ ਉਹਨੂੰ ਕੌਮਾਂਤਰੀ ਜੀਓਪੋਲਿਟਿਕਸ ਦੇ ਹਿਸਾਬ ਨਾਲ ਡਿਸਕਸ ਕਰਦੇ ਆ, ਤਾਂ ਉਹ ਕਹਿੰਦੇ ਵੀ ਇੱਧਰੋਂ ਲੋਕ ਇੱਧਰ ਆ ਗਏ ਤਾਂ ਹਮਲਾ ਹੋ ਜੂ। ਹਮਲਾ ਹੋਰ ਹੁੰਦਾ ਕੀ ਆ? ਹਮਲਾ ਇਹੀ ਹੁੰਦਾ ਨਾ ਵੀ ਆ ਕੇ ਬਹਿ ਜਾਓ ਤੇ ਅਗਲੇ ਦੀ ਚੀਜ਼ ਖੋਹ ਲਓ। ਆ ਖੁਸੀ ਆ ਆਪਣੀ ਚੀਜ਼, ਇਹ ਕੋਈ ਮੁੱਲ ਨਹੀਂ ਅਗਲਿਆਂ ਨੇ। ਜੇ ਆਪਾਂ ਜਿਵੇਂ ਕਹਿ ਦਿੰਦੇ ਵੀ ਇਹਨਾਂ ਨੇ ਮੁੱਲ ਦੇਤੀ ਹਨਾ, ਆਮ ਇਲਜ਼ਾਮ। ਮੈਂ ਕੱਲ ਵੀ ਕਈ ਜਣਿਆਂ ਨੇ ਨੈਟ ਤੋਂ ਵੀ ਤੁਸੀਂ ਕਿਰਾਏ ਦੇਤੇ ਫਲਾਣੇ। ਕਿਹੜਾ ਇੱਥੇ ਜਿਹੜਾ ਕਿਰਾਏਦਾਰ ਆ ਜਿਹਦੀ ਵੋਟ ਬਣੀ ਆ? ਕਿਹੜਾ ਇੱਥੇ ਜਿਹਨੇ ਖਰੀਦ ਕੇ ਬਣਾਈ ਆ? ਧੱਕੇ ਨਾਲ ਆ ਕੇ ਵਸਾ ਤੇ। ਉਹਦੇ ਵਿੱਚ ਹਾਂ ਕੁਝ ਆਪਣੇ ਆਪ ਦੇ ਲੀਡਰ ਵੀ ਨਾਲ ਰਲੇ ਵੇ ਸੀਗੇ, ਉਹਨਾਂ ਨੂੰ ਰੋਕਣਾ ਚਾਹੀਦਾ। ਜਦੋਂ ਉੱਥੋਂ ਪੱਟੇ ਸੀਗੇ, ਜਿਵੇਂ ਉਹ ਝੋਟਾ ਕੁੱਟ ਕਲੋਨੀ ਪੱਟੀ ਹੈ, ਨਾਈਪਰ ਕੋਲੋਂ ਚੱਕੇ, ਇਹਦਾ ਇਹ ਮਤਲਬ ਤਾਂ ਨਹੀਂ ਵੀ ਦੂਜੀ ਥਾਂ ਜਾ ਕੇ ਵਸਾ ਦਿਓ। ਅਗਲਿਆਂ ਨੂੰ ਕਹੋ ਭਾਈ ਜਿੱਥੋਂ ਦੇ ਹੋ ਜਾਓ ਤੁਸੀਂ। ਅੱਜ ਆ ਫਤਿਹਗੜ੍ਹ ਸਾਹਿਬ ਪੁਲ ਦੇ ਥੱਲੇ ਜਾ ਕੇ ਵੇਖੋ ਕਿੰਨੇ ਬੈਠੇ ਆ, ਉਹ ਨਾਲ ਨਾਲ ਕਲੋਨੀ ਨੱਪਦੇ ਪਏ ਆ। ਕੱਲ ਨੂੰ ਆਪਾਂ ਕਹਾਂਗੇ ਇਹਨਾਂ ਦੀ ਵੋਟਾਂ ਦਾ ਹੱਕ ਵੀ ਆ, ਆ ਕੇ ਤਾਂ ਪੁਲ ਦੇ ਥੱਲੇ ਬੈਠੇ ਸੀ, ਕਿਸੇ ਨੇ ਰੋਕਿਆ ਉਹ? ਇਹ ਆਪਾਂ ਨੂੰ ਹਾਂ ਸਤਰਕ ਹੋਣਾ ਆਪਣਾ ਕੰਮ ਆ, ਪਰ ਇਹਨੂੰ ਰੋਕਣਾ ਆਪਣੇ ਜਿਹੜੀ ਵੀ ਲੀਡਰਸ਼ਿਪ ਆ, ਜਿਹੜੇ ਵੀ ਲੋਕ ਆਪਾਂ ਨੂੰ ਲੀਡ ਕਰ ਰਹੇ ਆ, ਉਹਨਾਂ ਦਾ ਕੰਮ ਆ ਠੱਲ ਪਾਉਣਾ। ਪੁਲਿਸ ਦਾ ਕੰਮ ਆ ਠੱਲ ਪਾਉਣਾ, ਇਹ ਨਹੀਂ ਕਿ ਆਪਣੇ ਬੰਦਿਆਂ ਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦੇਣੇ।
ਉਹ ਤਾਂ ਕਹਿਣਗੇ ਵੀ ਸਾਡੇ ਤਾਂ ਦਇਆ ਬਹੁਤ ਆ ਜੀ, ਅਸੀਂ ਤਾਂ ਦਇਆ ਕੀਤੀ ਉਹਨਾਂ ਤੇ, ਤਰਸ ਕੀਤਾ ਹੈ ਵੀ ਉੱਥੇ ਝੁੱਗੀਆਂ 'ਚ ਰੁਲਦੇ ਸੀ, ਅਸੀਂ ਉਹਨਾਂ ਨੂੰ ਥਾਂ ਦੇ ਦਿੱਤੀ ਜੀ। ਉਹ ਤਾਂ ਇਹ ਪੱਖ ਰੱਖ ਦੇਣਗੇ ਆਪਣਾ।
ਬਾਈ ਜੀ ਨੇ ਫਿਰ ਦਇਆ ਕੀਤੀ ਆ ਨਾ, ਉਹ ਆਪਦੇ ਵਾਲੇ ਘਰ ਚੋਂ ਵੀ ਇੱਕ ਦੋ ਚਾਰ ਇਹਨਾਂ ਨੂੰ ਪਾ ਦੇ, ਵੰਡ ਕੇ ਦੇ ਦੇ, ਠੀਕ ਆ ਨਾ। ਆਪ ਵੀ ਤਾਂ ਜਿਹੜੇ ਘਰ 'ਚ ਰਹਿੰਦਾ, ਆਪਦੀ ਆਪਦੀ ਜੱਦੀ ਜਾਇਦਾਦ ਵੀ ਆ, ਦਇਆ ਫਿਰ ਆਪਦੇ ਘਰੋਂ ਸ਼ੁਰੂ ਕਰੇ, ਇਹਨਾਂ ਦੇ ਘਰੋਂ ਕਿਉਂ ਸ਼ੁਰੂ ਕੀਤੀ ਆ ਦਇਆ? ਠੀਕ ਆ ਨਾ। ਫਿਰ ਉਹ ਆਪਦੇ ਘਰੋਂ ਸ਼ੁਰੂ ਕਰੇ, ਆਪਦੇ ਵਾਲੀ ਜਿਹੜੀ ਜੱਦੀ ਜਾਇਦਾਦ ਆ ਕੋਈ 10 20 50 ਕਿੱਲੇ ਦੇਵੇ ਇਹਨਾਂ ਨੂੰ ਦਇਆ ਦੇ ਵਿੱਚ।
ਫਿਰ ਇਹਨਾਂ ਦੇ ਘਰੋਂ ਤਾਂ ਨਾ ਦਇਆ ਸ਼ੁਰੂ ਕਰੇ। ਤੇ ਨਾਲੇ ਦਇਆ ਵੇਖੋ, ਦਇਆ ਦੇਣੀ ਜਾਂ ਸਰਬੱਤ ਦਾ ਭਲਾ ਕਰਨਾ ਉਹ ਅੱਡ ਗੱਲ ਆ, ਹੈ ਉਹ ਸਿੱਖ ਕਰਦੇ ਆਏ ਆ। ਗੁਰੂ ਘਰਾਂ ਤੋਂ ਆਪਾਂ ਕੋਵਿਡ ਵੇਲੇ ਕੀਤੀ, ਹੋਰਾਂ ਸਮਿਆਂ 'ਚ ਕੀਤੀ, ਤੇ ਇਹ ਨਹੀਂ ਇਤਿਹਾਸ ਆ ਆਪਣਾ ਬਹੁਤ ਵੱਡਾ ਜਦੋਂ ਆਪਾਂ ਕਰਦੇ ਆ। ਪਰ ਇਹ ਥੋੜ੍ਹਾ ਵੀ ਆਪਾਂ ਆਪਦੇ ਘਰ ਦੇ ਉੱਤੇ ਹੀ ਬਹਾ ਲੈਣੇ ਆ। ਹੋਰ ਛੱਡੋ, ਆਪਣੀਆਂ ਬੀਬੀਆਂ ਬਾਹਰ ਜਾਂਦੀਆਂ, ਸੌ ਕੁਛ ਜਾਂਦੇ, ਇੱਕ ਬਾਹਰਲਾ ਸੱਭਿਆਚਾਰ ਆ ਕੇ ਆਪਣੇ ਸਿਰ ਤੇ ਬਹਾਤਾ। ਤੇ ਐਂ ਤਾਂ ਆਪਾਂ ਹੌਲੀ ਹੌਲੀ ਧੱਕੇ ਜਾਵਾਂਗੇ। ਤੇ ਫਲਸਤੀਨ 'ਚ ਕੀ ਹੋਇਆ ਸੀਗਾ? ਅਖੀਰ ਅਗਲਿਆਂ ਨੇ ਆਪਦਾ ਸ਼ਹਿਰ ਗਵਾ ਬੈਠੇ, ਜਿਹੜਾ ਪਵਿੱਤਰ ਸ਼ਹਿਰ ਸੀ ਉਹਨਾਂ ਦਾ। ਅੱਜ ਉੱਥੇ ਯਹੂਦੀ ਕਾਬਜ ਹੋ ਗਏ, ਠੀਕ ਹੈ ਨਾ। ਐਂ ਤਾਂ ਧੱਕੇ ਆਉਣਗੇ ਆਪਾਂ ਨੂੰ, ਆਪਾਂ ਤਾਂ ਕੇਸਗੜ੍ਹ ਸਾਹਿਬ ਵੀ ਗਵਾ ਲਾਂਗੇ ਤੇ ਹਰਿਮੰਦਰ ਸਾਹਿਬ ਵੀ ਗਵਾ ਲਾਂਗੇ। ਤੇ ਬਜ਼ੁਰਗਾਂ ਨੇ ਆਹ ਸਾਹਮਣੇ ਆਪਾਂ ਆਹ ਵੇਖ ਲਓ, ਆਹ ਗੁਰੂ ਘਰ ਆ ਆਪਣੇ ਸਾਹਮਣੇ, ਅਗਲੇ ਆ ਗਏ। ਹਾਂ, ਕਬਜ਼ਾ। ਫਿਰ ਜਦੋਂ ਸ਼ਾਮਲਾਟ ਤੇ ਉਹ ਕਾਬਜ ਹੋ ਜਾਣਗੇ, ਫਿਰ ਉਹ ਲੀਗਲਾਈਜ਼ ਕਰ ਲੈਣਗੇ ਸਾਰੇ ਕੰਮ। ਸੋ ਇਹ ਪਲੈਨਡ ਤਰੀਕਾ ਹੈ। ਜੇ ਲੋਕਲ ਸਾਰੇ ਲੀਡਰ ਜ਼ਿੰਮੇਵਾਰ ਆ, ਮੌਕੇ ਦੇ ਜਿਹੜੇ ਵੀ MLA ਆ ਜਾਂ ਕੋਈ, ਉਹਨਾਂ ਦਾ ਹੱਥ ਫੜਨਾ ਚਾਹੀਦਾ ਉਹਨਾਂ ਨੂੰ। ਉਹਨਾਂ ਨੂੰ ਥੋੜ੍ਹਾ ਜਿਹਾ ਪੰਜਾਬ ਬਾਰੇ ਸੋਚਣਾ ਚਾਹੀਦਾ। ਇਸ ਧਰਤੀ ਤੋਂ ਉਹਨਾਂ ਨੇ ਕਮਾਈ ਕੀਤੀ ਆ, ਬਹੁਤ ਬਿਲਡਰ ਹੈਗੇ ਆ ਉਹ, ਉਹ ਵੀ ਸੋਚਣ ਥੋੜ੍ਹਾ ਜਿਹਾ, ਇਹਨਾਂ ਲੋਕਾਂ ਦੀ ਸੋਚਣ। ਹਾਂ ਠੀਕ ਆ, ਹੁਣ ਚਲੋ ਇਹ ਵਸ ਗਏ ਆ ਇੱਥੇ, ਇਹਦਾ ਵੀ ਕੋਈ ਹੱਲ ਕੱਢਣ ਕਿ ਵੀ ਗੈਰ ਕਿਵੇਂ ਵਸੇ। ਕੋਈ ਇਨਕੁਆਇਰੀ, ਅੱਛਾ ਇਹ ਇਨਕੁਆਇਰੀ ਕਰ ਲੈਣੇ, ਅੱਵਲ ਤਾਂ ਇਹਨਾਂ ਸਾਰਿਆਂ ਦੀਆਂ ਵੋਟਾਂ ਪਿਛਾਂਹ ਵੀ ਹੋਣਗੀਆਂ, ਉੱਥੇ ਵੀ ਫਾਇਦੇ
ਤੁਸੀਂ ਕੀ ਸਮਝਦੇ ਹੋ ਵੀ ਇਹਨਾਂ ਨੂੰ ਉਠਾ ਕੇ ਕਿੱਦਾਂ ਤੋੜ ਦੇਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਵੱਖ ਕਰ ਦੇਣਾ ਚਾਹੀਦਾ? ਕੀ ਹੱਲ ਕੀ ਸਮਝਦੇ ਹੋ ਇਹਦਾ?
ਭਾਈ ਵੇਖੋ, ਆਪਾਂ ਜਿਵੇਂ ਮਿਸਲ ਸਤਲੁਜ ਤਾਂ ਆਪਣਾ ਬਹੁਤ ਕਲੀਅਰ ਸਟੈਂਡ ਹੈ ਇਹਦੇ ਬਾਰੇ, ਠੀਕ ਆ। ਆਪਾਂ ਇਹ ਕਹਿੰਦੇ ਹਾਂ ਕਿ ਪੰਜਾਬ ਦੀ ਨੀਤੀ ਇਹ ਬਣਨੀ ਚਾਹੀਦੀ ਆ ਕਿ ਬਾਹਰੋਂ ਆਓ, ਰੁਜ਼ਗਾਰ ਕਰੋ ਇੱਥੇ ਤੇ ਆਪਦੇ ਦੇਸ਼ ਪਰਤੋ। ਹੈਂ, ਜੇ ਸਾਡਾ ਬੱਚਾ, ਜਿਵੇਂ ਹੁਣ ਇਹ ਇਲਜ਼ਾਮ ਲਾ ਦਿੱਤਾ ਜਿਵੇਂ ਤੁਸੀਂ ਵੀ ਬਾਹਰ ਜਾਂਦੇ ਹੋ, ਤੁਸੀਂ ਇੱਥੋਂ ਜਗ੍ਹਾ ਛੱਡ ਰਹੇ ਹੋ। ਪਹਿਲੀ ਗੱਲ ਤਾਂ ਪੰਜਾਬ ਦੀ ਡੈਂਸਿਟੀ ਹਲੇ ਇੰਨੀ ਘਟੀ ਨਹੀਂ, ਠੀਕ ਹੈ ਨਾ। ਪੰਜਾਬ ਹਲੇ ਵੀ ਇੰਨਾ ਸੰਘਣਾ ਹੈ ਕਿ ਵੀ ਇਹ ਨਹੀਂਗਾ ਕਿ ਆਪਾਂ ਇੱਥੇ ਆਪਣੇ ਬੱਚੇ ਜੇ ਬਾਹਰ ਜਾਂਦੇ ਤਾਂ ਸਪੇਸ ਖਾਲੀ, ਕੋਈ ਸਪੇਸ ਖਾਲੀ ਨਹੀਂ ਗੀ ਇੱਥੇ ਹਾਲੇ, ਠੀਕ ਹੈ ਨਾ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਆਪਾਂ ਜਾਂਦੇ ਹਾਂ, ਆਪਾਂ ਕਿਸੇ ਨੀਤੀ ਦੇ ਤਹਿਤ ਜਾਂਦੇ ਹਾਂ, ਕੋਈ ਆਏਂ ਨਹੀਂ ਕਿ ਬੇਰੋਕ ਟੋਕ ਆ ਰਹੇ ਹੋ ਤੁਸੀਂ ਕੋਈ, ਠੀਕ ਆ। ਆਪਾਂ ਕਿਸੇ ਨੀਤੀ ਨਾਲ ਜਾਂਦੇ ਹਾਂ। ਜੇ ਆਪਾਂ ਦੁਬਈ ਜਾਂਦੇ ਹਾਂ ਤਾਂ ਆਪਾਂ ਨੂੰ ਇੱਕ ਫੈਕਟਰੀਆਂ ਦੇ ਵਿੱਚ ਰੱਖਿਆ ਜਾਂਦਾ ਜਾਂ ਵਿਲਿਆਂ ਦੇ ਵਿੱਚ ਰੱਖਿਆ ਜਾਂਦਾ ਪਾਸੇ ਆਬਾਦੀ ਤੋਂ, ਤੇ ਕੰਮ ਕਰਾ ਕੇ ਵਾਪਸ ਉੱਥੇ ਲਿਆਂਦਾ ਜਾਂਦਾ, ਠੀਕ ਹੈ। ਜੇ ਆਪਾਂ ਕੈਨੇਡਾ ਜਾਂਦੇ ਹਾਂ ਤਾਂ ਆਪਾਂ ਲੱਖਾਂ ਰੁਪਏ, ਕਰੋੜਾਂ ਰੁਪਏ ਦੇ ਕੇ ਜਾਂਦੇ ਆਪਣੇ ਜਾਣੇ। ਉੱਥੇ ਕਾਬਲੀਅਤ ਵੀ ਟੈਸਟ ਕੀਤੀ ਜਾਂਦੀ ਕਿ ਅੰਗਰੇਜ਼ੀ ਇੰਨੀ ਬੋਲ ਸਕਦਾ, ਪੜ੍ਹ ਸਕਦਾ, ਫੇਰ ਜਾਣ ਦਿੰਦੇ ਆ ਨਾ ਅਗਲੇ। ਆਪਣਾ ਤਾਂ ਟ੍ਰੇਨ ਭਰੀ ਆਉਂਦੀ ਆ, ਜਿਹਨੇ ਕਿਸੇ ਨੇ ਫਾਇਦਾ ਲੈਣਾ ਉਹ ਸਸਤੀ ਲੇਬਰ ਚਾਹੀਦੀ ਆ, ਉਹ ਹੁੰਦੀ ਆ। ਠੀਕ ਆ, ਤੁਹਾਨੂੰ ਲੇਬਰ ਚਾਹੀਦੀ ਆ, ਤੁਸੀਂ ਲੇਬਰ ਲਿਆਓ, ਲੇਬਰ ਨੂੰ ਇੱਕ ਦਾਇਰੇ 'ਚ ਰੱਖੋ, ਸ਼ੈੱਡ ਦੇ ਰਾਹੀਂ ਪਲਾਟ 'ਚ ਰੱਖੋ, ਕੰਸਟਰਕਸ਼ਨ ਕਰਾਓ, ਸਾਲ ਕਰਾਓ, 10 ਸਾਲ ਕਰਾਓ, ਉਹਨੂੰ ਵਾਪਸ ਭੇਜੋ।
ਫਿਰ ਪੰਜਾਬ ਦੇ ਲੋਕਾਂ ਦਾ ਹਾਲ ਵੀ ਇਦਾਂ ਦਾ ਹੋ ਗਿਆ ਵੀ ਇਹਨਾਂ ਦੇ ਨਾਲ ਤੁਹਾਨੂੰ ਲੱਗਦਾ ਵੀ ਖੜਨਗੇ ਲੋਕ? ਸ਼ਾਇਦ ਉੱਧਰ ਜ਼ਿਆਦਾ ਖੜੇ ਮਿਲ ਜਾਣ, ਵੀ ਅਸੀਂ ਆਪਣੇ ਨਾਲ ਖੜਨਾ ਵੀ ਛੱਡਤਾ।
ਨਹੀਂ, ਹੁਣ ਆਪਾਂ ਖੜੇ ਹੋਣੇ ਸ਼ੁਰੂ ਹੋਏ ਆ ਨਾ ਸਰ, ਠੀਕ ਹੈ। ਆਈਂ ਕਾਫਲਾ ਵਧੂਗਾ। ਤੁਸੀਂ ਆਏ ਹੋ, ਜਸਬੀਰ ਸਿੰਘ ਹਰੇ ਆਏ ਆ, ਆਪਾਂ ਆਏ ਆ, ਹੋਰਾਂ ਨੂੰ ਆਪਾਂ ਜਿਨ੍ਹਾਂ ਨੂੰ ਸੱਦਾ ਦਿੱਤਾ ਸਾਰੇ ਤੁਰੇ ਆ ਇਹਨਾਂ ਦੇ ਨਾਲ। ਤੇ ਇਹ ਕੋਈ ਇਹਨਾਂ ਵਾਸਤੇ ਨਹੀਂ ਆਪਾਂ ਖੜ ਰਹੇ, ਇਹ ਆਪਦੇ ਬੱਚਿਆਂ ਵਾਸਤੇ, ਆਪਦੇ ਵਾਸਤੇ ਆਪਾਂ ਖੜ ਰਹੇ ਆ। ਇਹ ਅੱਗ ਇੱਕ ਪਾਸਿਓਂ ਲੱਗੀ ਆ ਆਪਣੀ ਪਰਾਲੀ ਨੂੰ ਸਮਝੋ ਜਾਂ ਆਪਣੇ ਸਟੇਟ ਨੂੰ ਇੱਕ ਨੁੱਕਰ ਤੇ ਲੱਗ ਗਈ ਆ, ਤੇ ਹੌਲੀ ਹੌਲੀ ਇਹਨੇ ਐ ਅੱਗ ਵਾਂਗੂ ਫੈਲਣਾ।
ਤੇ ਇਹ ਆਪਾਂ ਖੜੀਏ ਤੇ ਖੜਨਾ ਬਣਦਾ ਆਪਣਾ ਇਹਨਾਂ ਨਾਲ, ਤੇ ਡਟ ਕੇ ਖੜਨਾ ਬਣਦਾ। ਮਤਲਬ ਇਹ ਨਹੀਂ ਤੇ ਜੇ ਇਹਦੇ ਵਾਸਤੇ ਆਪਾਂ ਨੂੰ ਮਤਲਬ ਸਟੇਟ ਵਾਈਡ ਵੀ ਆਪਾਂ ਨੂੰ ਕੋਈ ਪ੍ਰੋਟੈਸਟ ਚਲਾਉਣੀ ਪਵੇ ਤਾਂ ਚਲਾਉਣੀ ਚਾਹੀਦੀ ਆ। ਪਰ ਮੇਰਾ ਖਿਆਲ ਹੈ ਕਿ ਵੀ ਇਹ ਇਲੈਕਸ਼ਨ ਇੱਕ ਵਾਰੀ ਸਟੇ ਕਰਕੇ ਇਹਨਾਂ ਦੀਆਂ ਵੋਟਾਂ ਦਾ ਦੁਬਾਰਾ ਤਰਤੀਬ ਵਾਈਜ਼ ਬਣੇ ਤੇ ਇਹਨਾਂ ਨੂੰ ਘੱਟੋ ਘੱਟ ਇੱਕ ਵਾਰੀ ਸੇਫਗਾਰਡ ਕਰੇ।
ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ ਬਿਲਕੁਲ ਇਸ ਪਿੰਡ ਦੇ ਵਿੱਚ ਜੋ ਮਾਹੌਲ ਇਸ ਸਮੇਂ ਬਣ ਚੁੱਕਿਆ, ਪੰਜਾਬ ਦਾ ਮਾਹੌਲ ਸਾਰਿਆਂ ਦਾ ਇੱਕ ਅਲੱਗ ਤਰ੍ਹਾਂ ਦਾ ਬਣਿਆ ਹੋਇਆ। ਲੋਕ ਆਪਣੀ ਜੋ ਹੈਗਾ ਪੰਚਾਇਤੀ ਚੋਣ ਦੇ ਵਿੱਚ ਕੋਈ ਆਪਣੀ ਸਰਪੰਚੀ ਪੰਚੀ ਦੇ ਲਈ ਲੜ ਰਿਹਾ, ਕੋਈ ਸਹਿਮਤੀਆਂ ਕਰ ਰਿਹਾ, ਪਰ ਇੱਥੇ ਮਸਲਾ ਇੱਕ ਨਵਾਂ ਹੀ ਬਣ ਚੁੱਕਿਆ। 6500 ਦੇ ਕਰੀਬ ਉਹ ਬੰਦਾ ਜਿਹੜਾ ਇਸ ਪਿੰਡ ਦਾ ਜੱਦੀ ਵਸਨੀਕ ਵੀ ਨਹੀਂ ਹੈ, ਉਹਨਾਂ ਦੀ ਵੋਟਾਂ ਨੂੰ ਇਸ ਪਿੰਡ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ ਤੇ ਇਹ ਪਿੰਡ ਦੇ ਲੋਕ ਸਦਮੇ ਦੇ ਵਿੱਚ ਆ ਚੁੱਕੇ ਇੱਕ ਤਰ੍ਹਾਂ ਵੀ ਸਾਡਾ ਤਾਂ ਪੰਚਾਇਤ ਦੇ ਵਿੱਚ ਕੋਈ ਰੋਲ ਹੀ ਨਹੀਂ ਰਹਿ ਜਾਣਾ, ਸਾਡਾ ਪੰਚ ਵੀ ਨਹੀਂ ਬਣਨਾ, ਜੇ ਸਾਰਾ ਕੁਝ ਉਹੀ ਲੈ ਗਏ ਤਾਂ ਸਾਡਾ ਇੱਥੇ ਸਾਡੀ ਹੋਂਦ ਕੀ ਰਹਿ ਜਾਏਗੀ। ਸੋ ਅਸਲ 'ਚ ਹੋਂਦ ਦੇ ਉੱਤੇ ਇਹ ਗੱਲ ਆ ਕੇ ਖੜੀ ਹੋ ਗਈ, ਹੋਂਦ ਦੇ ਉੱਤੇ ਸਵਾਲ ਖੜਾ ਹੋਇਆ ਹੈ ਪੰਜਾਬ ਦੇ ਇਸ ਪਿੰਡ ਦੇ ਵਿੱਚ। ਪਰ ਇਹ ਸਵਾਲ ਦਾ ਜਵਾਬ ਕਦੋਂ ਮਿਲਦਾ, ਕੀ ਜਲਦ ਮਿਲ ਪਾਏਗਾ ਜਾਂ ਫਿਰ ਇਹ ਘੋਲ ਲੰਮਾ ਚੱਲੇਗਾ, ਇੱਥੋਂ ਲੱਗੀ ਹੋਈ ਅੱਗ ਕਿੱਥੇ ਤੱਕ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.